ਉਹ ਆ ਕੇ ਸੰਗਤ ਨੂੰ ਆਪਣੇ ਵਿਚਾਰ ਸੁਣਾਉਣ। ਵਾਹਿਗੁਰੂ ਜੀ ਕਾ
ਰਾਤ 1 ਵਜੇ ਆ ਗਿਆ। ਮੈਂ ਵੀ ਉਸੇ ਤਰ੍ਹਾਂ ਨਿੱਕਰ ਟੀ-ਸ਼ਰਟ ਪਾਈ, ਪਰਨਾ ਬੰਨ੍ਹਿਆ ਤੇ ਮੈਂ ਵੀ ਬੰਨ੍ਹ ਤੇ ਆ ਗਿਆ। ਆਉਂਦਿਆਂ ਨੂੰ 200 ਦੇ ਕਰੀਬ ਨੌਜਵਾਨ ਸੀ ਬੰਨ੍ਹ ਦੇ ਉੱਤੇ। ਬੰਦੇ ਵਾਧੂ ਸੀ, ਪਰ 10 ਕੁ ਬੰਦੇ ਤੋੜੇ ਭਰਦੇ ਤੇ 10 ਕੁ ਬੰਦੇ ਤੋੜੇ ਚੁੱਕਣ ਡਏ, ਬਾਕੀ ਖਲੋਤੇ ਵੇਖਣ ਡਏ ਮੇਰੇ ਵੱਲ ਜਿਵੇਂ ਮੈਂ ਵੇਖਾਂ। ਮੈਂ ਆਖਿਆ ਸਾਰਿਆਂ ਨੂੰ, ਮੈਂ ਕਿਹਾ ਤੂੰ ਉਹ ਕਰੋ ਸੇਵਾ, ਚੁੱਕੋ ਤੋੜੇ ਤਾੜੇ, ਲੱਗੋ ਨਾਲ। ਉਹ ਸਾਰੇ ਇੱਕ ਦੂਜੇ ਦੇ ਮੂੰਹ ਵੱਲੇ, ਜਿੱਥੇ ਮੈਂ ਜਾਵਾਂ ਤੇ ਬੜਾ ਪਾਸਾ ਕਰ ਲਿਆ ਕਰਨ। ਮੈਂ ਮੁੜ ਕੇ ਫਿਰ ਕਿਹਾ, ਜਦੋਂ ਨਾ ਲੱਗੇ, ਮੈਂ ਕਿਹਾ ਚਲੋ ਮੈਂ ਚੁੱਕਦਾ ਯਾਰ, ਕਿੰਨਾ ਕੁ ਲਿਬੜ ਜਾਂਗੇ। ਕਿ ਦਾਰਾ ਸੋਂ, ਗੁਰਜੋਤ ਸੋਂ ਤੇ ਜਿੰਨਾ ਵੀ ਝੰਡੇ ਕਾ ਪਰਿਵਾਰ ਹੈ, ਮੈਂ ਪੂਰਾ ਮਾਨ ਸਨਮਾਨ ਦਊਂਗਾ। ਤੇ ਆਪਣੀ ਪਾਰਟੀ ਤੇ ਤਾਂ ਆਪਾਂ ਨੂੰ ਪਤਾ ਹੀ ਆ, ਆਪਣੇ ਕਦੀ ਕੋਈ ਨਵਾਂ ਨਹੀਂ, ਕੋਈ ਪੁਰਾਣਾ ਨਹੀਂ, ਸਾਰੇ ਇੱਕੋ ਜਿਹੇ ਹੁੰਦੇ ਆ। ਚੇਅਰਮੈਨ ਸਾਹਿਬ ਬੈਠੇ ਆ, ਬਲਵੀਰ ਸੀਰੀ ਨਹੀਂ ਹੈਗਾ, ਅਸੀਂ ਪੱਠੇ ਵੱਢ ਕੇ ਆਪਦੇ ਪਸ਼ੂਆਂ ਨੂੰ ਪਾਉਣੇ ਆ। ਇਹਨਾਂ ਇੱਥੋਂ ਤੱਕ ਕਹਿਣਾ ਵੀ ਲਿਆਓ ਦਾਤਰੀ ਤੇ ਰੇਹੜਾ ਫੜਾਓ, ਅਸੀਂ ਪੱਠੇ ਵੱਢ ਕੇ ਲਿਆ ਕੇ ਤੁਹਾਡੇ ਲੱਗੇ ਪਾ ਦਈਏ। ਜਿਹੜੀ ਇਹਨਾਂ ਦੀ ਹੁਣ ਹਾਲਤ ਹੋਈ ਪਈ ਹੈ, ਨਾ ਤੇ ਜੀਰੇ ਵਾਲੇ ਦੀ ਕੋਈ ਮੀਟਿੰਗ ਹੁੰਦੀ ਤੇ ਨਾ ਬਟੋਏ ਵਾਲੇ ਦੀ। ਬਾਬੇ ਆਏ ਇੱਥੇ ਤੇ ਬਾਬਾ ਢੋਡੀ ਆ, ਸਰਹਾਲੀ ਵਾਲੇ ਬਾਬਿਆਂ ਦੀ ਸੇਵਾ ਕਰਦਾ। ਉਹ ਮੈਂ ਕਿਹਾ ਆਓ ਯਾਰ ਸਾਰੇ ਸੇਵਾ ਕਰੀਏ। ਤੇ ਉਹ ਬਾਬੇ ਜੀ ਦਾ ਇਰਾਦਾ ਵੀ ਮੰਤਰੀ ਨੇ ਦੋ ਚਾਰ
ਆਪਾਂ ਗੱਲ ਕਰੀਏ ਸਾਡੇ ਪੱਟੀ ਹਲਕੇ ਦੀ, ਪੱਟੀ ਹਲਕੇ 'ਚ ਵੱਡਾ ਰੁਤਬਾ, ਵੱਡਾ ਸਥਾਨ ਰੱਖਣ ਵਾਲਾ ਪਰਿਵਾਰ ਝੰਡੇਕਾ ਪਰਿਵਾਰ, ਛਿੰਦਾ ਸਿੰਘ ਝੰਡੇਕੇ, ਜਿਹੜੇ ਅੱਜ ਇਸ ਦੁਨੀਆ ਤੇ ਨਹੀਂ ਰਹੇ, ਸਵਰਗਾਂ 'ਚ ਵਾਸ ਹੋਵੇ, ਉਹਨਾਂ ਦਾ ਇਹ ਪਰਿਵਾਰ ਆ। ਰਾਜਨੀਤੀ 'ਚ ਇਹ ਪਰਿਵਾਰ ਵੱਡਾ ਸਥਾਨ ਰੱਖਦਾ ਸੀ। ਇਹ ਅੱਜ ਨਹੀਂ, ਪਿਛਲੀਆਂ ਤਿੰਨਾਂ ਪੀੜ੍ਹੀਆਂ ਤੋਂ ਅਕਾਲੀ ਦਲ ਨਾਲ ਰਹੇ ਆ ਤੇ ਅੱਜ ਭਾਊ ਦਾਰਾ ਸਿੰਘ ਝੰਡੇਕੇ ਦੇ ਪਰਿਵਾਰ ਦੇ ਸਾਥ ਨਾਲ ਅਸੀਂ ਇਲਾਕੇ 'ਚ ਹੋਰ ਮਜ਼ਬੂਤ ਹੋਏ ਆ। ਜਿੱਤ ਜਿਹੜੀ ਆ ਹੋਰ ਵੱਡੀ ਹੋ ਗਈ ਆ, ਲੀਡ ਜਿਹੜੀ ਆ ਹੋਰ ਪੱਕੀ ਹੋ ਗਈ ਆ। ਤੇ ਜਿਹੜੀ ਸਾਡੀ ਲੀਡ ਆ ਉਹ ਪਹਿਲਾਂ 2022 ਚ 11,000 ਤੇ ਜਿੱਤੇ ਹਾਂ, ਐਰਕਾ ਪਰਮਾਤਮਾ ਕਰੇ 25-26 ਹਜ਼ਾਰ ਦੀ ਲੀਡ ਤੇ ਇੱਥੋਂ ਪੱਟੀ ਵਾਲੀ ਵਿਧਾਨ ਸਭਾ ਜਿਹੜੀ ਆ ਉੱਥੋਂ ਜਿੱਤੀਏ। ਤੇ ਦਿਨ ਬ ਦਿਨ ਆਮ ਆਦਮੀ ਪਾਰਟੀ ਦਾ ਪਰਿਵਾਰ ਵੱਡਾ ਹੋ ਰਿਹਾ। ਝੰਡੇਕਾ ਪਰਿਵਾਰ ਆਉਣ ਦੇ ਨਾਲ ਹੁਣ ਇਲਾਕੇ ਦੇ ਵਿੱਚ ਜਿਹੜੇ ਚੰਗੇ ਹੋਰ ਪਰਿਵਾਰ ਉਹ ਵੀ ਨਾਲ ਸ਼ਾਮਲ ਹੋਣਗੇ। ਮੈਂ ਆਪਦੇ ਭਰਾ ਗੁਰਜੋਤ ਦਾ ਤੇ ਸਮੂਹ ਝੰਡੇਕਾ ਪਰਿਵਾਰ ਦਾ, ਸਮੂਹ ਸਾਡੇ ਸਭਰਾ ਵਾਸੀ ਜਿੰਨੇ ਵੀ ਮੇਰੇ ਸਾਥੀ ਆ ਆਮ ਆਦਮੀ ਪਾਰਟੀ ਦੇ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ।
ਗੁਰਜੋਤ ਸਿੰਘ, ਪਿੰਡ ਸਭਰਾ। ਅਸੀਂ ਸਾਰੇ ਝੰਡੇਕੇ ਪਰਿਵਾਰ ਨੇ, ਅਸੀਂ ਸ਼ੁਰੂ ਤੋਂ ਅਕਾਲੀ ਦਲ ਨਾਲ ਸੰਬੰਧਿਤ ਹਾਂ ਤੇ ਕੈਰੋਂ ਸਾਹਿਬ ਨਾਲ, ਸਰਦਾਰ ਸਿੰਘ ਪ੍ਰਤਾਪ ਸਿੰਘ ਨਾਲ ਅਸੀਂ 30 ਸਾਲਾਂ ਤੋਂ ਚੱਲੇ ਆ ਰਹੇ ਸੀ। ਇਸ ਇਲੈਕਸ਼ਨ ਦੇ ਵਿੱਚ ਅਸੀਂ ਲਾਲਜੀਤ ਭੁੱਲਰ ਦੀ ਸਾਹਿਬ ਦੀਆਂ ਤੇ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਤੇ ਅਸੀਂ ਲਾਲਜੀਤ ਭੁੱਲਰ ਦੀ ਮਦਦ ਕਰਨ ਦਾ ਫੈਸਲਾ ਲਿਆ ਆ ਤੇ ਸਾਰੇ ਪਰਿਵਾਰ ਨੇ ਅੱਜ ਇਕੱਠ ਕਰਕੇ ਸਰਦਾਰ ਲਾਲਜੀਤ ਸਿੰਘ ਭੁੱਲਰ ਦੇ ਨਾਲ ਸਹਿਮਤੀ ਪ੍ਰਗਟਾਈ ਆ ਅਤੇ ਉਹਨਾਂ ਨੂੰ ਤਨਦੇਹੀ ਨਾਲ ਮਿਹਨਤ ਕਰਕੇ ਜਿਤਾਉਣ ਦਾ ਵਾਅਦਾ ਕੀਤਾ ਹੈ।
ਕਿੰਨੇ ਕੁ ਪਰਿਵਾਰ ਜਿਹੜੇ ਆ ਸ਼ਾਮਲ ਹੋਏ ਆ?
ਅੱਜ ਕਰੀਬ ਸਾਡੇ 35 ਦੇ ਕਰੀਬ ਪਰਿਵਾਰ ਸ਼ਾਮਲ ਹੋਏ ਆ।
ਤੇ ਪਿੰਡ ਦੇ ਵਿੱਚ ਕਿੱਦਾਂ ਲੱਗਦਾ?
ਪਿੰਡ ਦੇ ਵਿੱਚ ਸਥਿਤੀ ਆਮ ਆਦਮੀ ਪਾਰਟੀ ਦੀ ਬਹੁਤ ਵਧੀਆ ਹੈ ਜੀ ਤੇ ਸਾਡੇ ਖਿਆਲ ਨਾਲ ਤੇ ਕਾਫੀ ਵਧੀਆ ਲੀਡ ਨਾਲ ਜਿੱਤਾਂਗੇ ਸਭਰਾ ਦੇ ਵਿੱਚ।
ਮੈਂ ਸ਼ਰਨਜੀਤ ਸਿੰਘ ਭੂਰਾ, ਪਿੰਡ ਸਭਰਾ ਦਾ ਰਹਿਣ ਵਾਲਾ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਜੋ ਅੱਜ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਗੁਲਜ਼ਾਰ ਸਿੰਘ, ਜੋ ਦਾਰਾ ਝੰਡੇਕਾ ਨਾਂ ਦੇ ਨਾਲ ਜਾਣੇ ਜਾਂਦੇ ਆ, ਉਹ ਆਮ ਆਦਮੀ ਪਾਰਟੀ ਜੁਆਇਨ ਕੀਤੀ, ਕੀ ਕਹਿਣਾ ਚਾਹੁੰਦੇ?
ਪਹਿਲੀ ਗੱਲ ਤੇ ਇਹ ਆ ਜੀ ਵੀ ਇਹ ਜਿਹੜਾ ਝੰਡੇਕਿਆਂ ਦਾ ਪਰਿਵਾਰ ਆ ਨਾ, 50 ਸਾਲ ਤੋਂ ਇਹ ਅਕਾਲੀ ਦਲ ਨਾਲ ਜੁੜਿਆ ਹੋਇਆ ਸੀ। ਸਰਦਾਰ ਕਰਨੈਲ ਸਿੰਘ ਜੀ ਝੰਡੇਕੇ ਸਭਰਾਵਾਂ ਦੇ ਜਿਹੜੇ ਮੁੱਖ ਆਗੂ ਉਹਨਾਂ ਦੇ ਵਿੱਚੋਂ ਗਿਣੇ ਜਾਂਦੇ ਸੀ ਤੇ ਅੱਜ ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੋਈ ਆ ਕਿ ਇਹ ਸਾਰੇ ਪਰਿਵਾਰ ਨੇ ਲਾਲਜੀਤ ਸਿੰਘ ਭੁੱਲਰ ਕੈਬਨਿਟ ਮੰਤਰੀ ਦੇ ਨਾਲ ਚੱਲਣ ਦਾ ਜਿਹੜਾ ਫੈਸਲਾ ਕੀਤਾ ਤੇ ਸਾਨੂੰ ਪਿੰਡ ਵਾਸੀਆਂ ਨੂੰ ਇਹਦੇ ਨਾਲ ਬਹੁਤ ਜ਼ਿਆਦਾ ਤਾਕਤ ਮਿਲੀ ਆ ਤੇ ਸਾਨੂੰ ਆਸ ਆ ਕਿ ਅਸੀਂ ਅੱਗੇ ਨਾਲੋਂ ਜ਼ਿਆਦਾ ਲੀਡ ਦੇ ਨਾਲ ਇਹਨਾਂ ਨੂੰ ਸਭਰਾਵਾਂ ਚੋਂ ਜਿਤਾਵਾਂਗੇ।
ਵੀਰ ਸਿੰਘ ਜੀ, ਮੈਂਬਰ ਪੰਚਾਇਤ ਸਭਰਾ।
ਕੀ ਕਹਿਣਾ ਚਾਹੁੰਦੇ ਜੋ ਅੱਜ ਗੁਲਜ਼ਾਰ ਸਿੰਘ ਝੰਡੇਕੇ ਪਰਿਵਾਰ ਨੇ ਜੋ ਆਮ ਆਦਮੀ ਪਾਰਟੀ ਵਿੱਚ ਜੁਆਇਨ ਹੋਣ ਦਾ ਫੈਸਲਾ ਕੀਤਾ?
ਬਹੁਤ ਵਧੀਆ ਪਰਿਵਾਰ ਆ। ਅੱਜ ਤੋਂ ਜੋ ਵੀ ਅਸੀਂ ਆਪਣੀ ਸੰਭਾਲ ਦੇ ਵਿੱਚ ਵੇਖਣ ਲੱਗੇ ਆ, ਅਕਾਲੀ ਦਲ ਦੇ ਨਾਲ ਖੜਦੇ ਰਹੇ ਆ ਤੇ ਇਹ ਨਹੀਂਗਾ ਵੀ ਤੁਰੇ ਜਾਂਦੇ ਉਂਗਲਾਂ ਮਾਰਦੇ ਜਾਣਾ ਵਾ। ਜਿਹਦੇ ਨਾਲ ਖੜੇ ਆ ਤੇ ਖੜੇ ਆ ਤੇ ਸ਼ਰੇਆਮ ਮੈਦਾਨ ਦੇ ਵਿੱਚ ਖੜ ਕੇ ਮਦਦ ਕਰਦੇ ਰਹੇ ਆ। ਇਸੇ ਪਰਿਵਾਰ ਦੇ ਵਿੱਚੋਂ ਛਿੰਦਾਹੋਂ ਝੰਡੇਕਾ, ਜਿਸ ਤਰ੍ਹਾਂ ਲਾ ਲਓ ਇਹ ਪਰਿਵਾਰ, ਇਹ ਦੋ ਦੋ ਮੈਂਬਰ ਪੰਚਾਇਤ ਇੱਕ ਪਰਿਵਾਰ ਦੇ ਵਿੱਚੋਂ ਬਣਦੇ ਰਹੇ ਆ। ਇਹ ਪਰਿਵਾਰ ਬਹੁਤ ਵੱਡਾ ਵਾ ਤੇ ਬੜਾ ਆਸ ਉਮੈਦ ਵਾਲਾ ਵਾ। ਜਿੱਥੇ ਖੜ ਜਾਂਦਾ ਵਾ, ਉੱਥੇ ਖਲੋ ਜਾਂਦਾ ਵਾ। ਇਹ ਨਹੀਂਗਾ ਦੋਗਲੀਆਂ ਨੀਤੀਆਂ ਇਸ ਪਰਿਵਾਰ ਦੇ ਵਿੱਚ ਹੈ ਨਹੀਂ ਗੀਆਂ। ਇਸ ਕਰਕੇ ਇਹ ਪਰਿਵਾਰ ਆਉਣ ਨਾਲ ਸਾਨੂੰ ਅੱਜ ਬਹੁਤ ਵੱਡਾ ਲਾਭ ਹੋਇਆ ਵਾ ਤੇ ਬੜੀ ਵੱਡੀ ਆਸ ਹੋਈ ਹੈ ਵੀ ਬਹੁਤ ਵੱਡੀ ਲੀਡ ਨਾਲ ਇਸ ਸਭਰਾਵਾਂ ਦੇ ਵਿੱਚੋਂ ਮੰਤਰੀ ਸਾਹਿਬ ਨੂੰ ਜਿਤਾ ਕੇ ਘੱਲਾਂਗੇ।
ਰਵਿੰਦਰ ਸਿੰਘ, ਸਰਪੰਚ ਪਿੰਡ ਜੋਤੀ ਸ਼ਾਹ ਸਭਰਾ।
ਕੀ ਕਹਿਣਾ ਚਾਹੁੰਦੇ ਜੋ ਅੱਜ ਦਾਰਾ ਸਿੰਘ ਝੰਡੇਕਾ ਪਰਿਵਾਰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ?
ਵੇਖੋ ਜੀ, ਸਰਦਾਰ ਦਾਰਾ ਸਿੰਘ ਸਨ of Sardar Thakur Singh ji, ਇਹ ਝੰਡੇਕਾ ਪਰਿਵਾਰ ਬਹੁਤ ਵੱਡਾ ਨਾਮਵਰ ਪਰਿਵਾਰ ਆ। ਇਹ ਜਿਵੇਂ ਪਹਿਲਾਂ ਬਲਵੀਰ ਸਿੰਘ ਨੇ ਵੀ ਦੱਸਿਆ ਵਾ ਵੀ ਇਹਨਾਂ ਦੇ ਕਿਸੇ ਵੇਲੇ ਅਸੀਂ ਛੋਟੇ ਛੋਟੇ ਹੁੰਦੇ ਹਾਂ ਤਾਂ ਦੋ ਦੋ ਮੈਂਬਰ ਵੀ ਬਣਦੇ ਰਹੇ ਆ ਇਸ ਪਰਿਵਾਰ ਦੇ ਵਿੱਚੋਂ। ਬਹੁਤ ਇੱਕ ਵਧੀਆ ਪਰਿਵਾਰ ਆ। ਅੱਜ ਇਹਨਾਂ ਦੇ ਆਉਣ ਦੇ ਨਾਲ ਆਮ ਪਾਰਟੀ ਨੂੰ ਬਹੁਤ ਵੱਡਾ ਬਲ ਮਿਲਿਆ ਵਾ। ਇਹਦੇ ਵੀ ਨਾਲ ਸਭਰਾ ਪਿੰਡ ਨੂੰ ਬਹੁਤ ਹੀ ਮਜ਼ਬੂਤੀ ਹੋਈ ਆ। ਅੱਗੇ ਵੀ ਬਹੁਤ ਲੀਡ ਨਾਲ ਜਿੱਤਦੇ ਆ ਤੇ ਇਹਨਾਂ ਦੇ ਨਾਲ ਆਉਣ ਨਾਲ ਬਹੁਤ ਵੱਡੀ ਲੀਡ ਨਾਲ ਅਸੀਂ ਜਿੱਤਾਂਗੇ।
ਵੋਟਰਾਂ ਸਪੋਰਟਰਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਵੋਟਰ ਸਪੋਰਟਰਾਂ ਨੂੰ ਅਪੀਲ ਕਰਾਂਗੇ ਕਿ ਵੇਖੋ, ਲਾਲਜੀਤ ਸਿੰਘ ਮੰਤਰੀ ਨੇ ਜਿਹੜੇ ਕਿ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਚੋਣ ਲੜ ਰਹੇ ਆ, ਬਹੁਤ ਵਧੀਆ ਨੇਕ ਇਨਸਾਨ ਨੇ। ਉਹਨਾਂ ਦੀਆਂ ਨੀਤੀਆਂ ਨੂੰ, ਉਹਨਾਂ ਦੇ ਮੇਲ ਮਿਲਾਪ ਨੂੰ ਖੁਸ਼ ਹੋ ਕੇ ਹਰੇਕ ਭੈਣ ਭਰਾ ਨੂੰ ਅਸੀਂ ਬੇਨਤੀ ਕਰਾਂਗੇ ਕਿ ਤੁਸੀਂ 1 ਜੂਨ ਨੂੰ ਝਾੜੂ ਵਾਲਾ ਬਟਨ ਦਬਾ ਕੇ ਆਮ ਪਾਰਟੀ ਨੂੰ ਕਾਮਯਾਬ ਕਰੋ। ਨਹੀਂ ਵੇਖੋ ਜੀ, ਲਾਲਜੀਤ ਭੁੱਲਰ ਨੂੰ ਲੋਕ ਬਹੁਤ ਜ਼ਿਆਦਾ ਪਿਆਰ ਕਰਦੇ ਨੇ। ਉਹਨਾਂ ਦੇ ਪਿਆਰ ਦੇ ਸਦਕਾ ਹੀ ਲੋਕ ਜਿਹੜੇ ਦੂਜੀਆਂ ਪਾਰਟੀਆਂ ਨੂੰ ਛੱਡ ਕੇ ਧੜਾਧੜ ਆਮ ਪਾਰਟੀ ਵਿੱਚ ਸ਼ਾਮਲ ਹੋ ਰਹੇ ਨੇ।
ਮੇਰਾ ਨਾਮ ਸੰਦੀਪ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਜੋ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਕਾਫੀ ਫਾਇਦਾ ਹੋਇਆ ਵਾ, ਕਾਫੀ ਪਰਿਵਾਰ ਵੀ ਸ਼ਾਮਲ ਹੋਏ ਆ?
ਬਹੁਤ ਵਧੀਆ ਹੁੰਗਾਰਾ ਮਿਲਿਆ ਜੀ ਸਭਰਾ ਤੋਂ। ਅਕਾਲੀ ਦਲ ਦੇ ਨਾਲ ਬੜਾ ਪੁਰਾਣਾ ਪਰਿਵਾਰ ਸੀ ਦਾਰਾ ਸਿੰਘ ਝੰਡੇਕੇ ਹੋਣਾ ਜੀ, ਝੰਡੇਕਾ ਪਰਿਵਾਰ, ਇਹ ਅੱਜ ਸ਼ਾਮਲ ਹੋਏ ਆ। ਬਹੁਤ ਵੱਡਾ ਭਰਵਾਂ ਹੁੰਗਾਰਾ ਮਿਲਿਆ ਤੇ ਜਿੱਤ ਤੇ ਆਮ ਆਦਮੀ ਪਾਰਟੀ ਦੀ ਲੀਡ ਸਭਰਾ 'ਚ ਅੱਗੇ ਵੀ ਹੈਗੀ ਸੀ ਤੇ ਹੁਣ ਹੋਰ ਜ਼ਿਆਦਾ ਲੀਡ ਹੋਈ ਆ ਇਹ ਪਰਿਵਾਰ ਦੇ ਨਾਲ ਆਉਣ ਦੇ ਨਾਲ। ਬਹੁਤ ਵੱਡਾ ਹੁੰਗਾਰਾ ਮਿਲਿਆ ਸਭਰਾ।
ਵੋਟਰਾਂ ਸਪੋਰਟਰਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਵੋਟਰਾਂ ਸਾਰਿਆਂ ਨੂੰ ਅਪੀਲ ਕਰਨੀ ਚਾਹੁੰਦੇ ਆ ਕਿ 2 ਸਾਲ ਦੇ ਜੋ ਵੀ ਕੰਮਕਾਰ ਜੇ ਆਮ ਆਦਮੀ ਪਾਰਟੀ ਨੇ ਬਹੁਤ ਵਧੀਆ ਕੰਮਕਾਰ ਕੀਤੇ ਨੇ ਤੇ ਆਉਣ ਵਾਲੇ ਸਮੇਂ 'ਚ ਵੀ ਕਰਨਗੇ ਤੇ ਵੱਧ ਤੋਂ ਵੱਧ ਅਪੀਲ ਇਹ ਆ ਵੀ ਆ 1 ਤਰੀਕ ਨੂੰ ਝਾੜੂ ਵਾਲਾ ਬਟਨ ਨੱਪ ਕੇ ਤੇ ਵੱਧ ਤੋਂ ਵੱਧ ਵੋਟਾਂ ਆਮ ਆਦਮੀ ਪਾਰਟੀ ਨੂੰ ਪਾਓ।
ਮੇਰਾ ਨਾਮ ਦਰਸ਼ਨ ਸਿੰਘ, ਨੰਬਰਦਾਰ, ਪਿੰਡ ਸਭਰਾ।
ਕੀ ਕਹਿਣਾ ਚਾਹੁੰਦੇ ਜੋ ਅੱਜ ਕਾਫੀ ਪਰਿਵਾਰ ਆਮ ਆਦਮੀ ਪਾਰਟੀ ਦੇ ਸ਼ਾਮਲ ਹੋਏ ਨੇ?
ਅੱਜ ਜੀ ਅਕਾਲੀ ਦਲ ਨੂੰ ਛੱਡ ਕੇ ਮੇਰਾ ਵੀਰ ਦਾਰਾ ਸਿੰਘ ਝੰਡੇਕਾ, ਬੜਾ ਵੱਡਾ ਪਰਿਵਾਰ ਇਹਨਾਂ ਦਾ, ਬੜਾ ਚਿਰ ਇਹਨਾਂ ਅਕਾਲੀ ਦਲ ਨੂੰ ਵੋਟਾਂ ਪਾਈਆਂ ਬੜਾ ਸਮਾਂ। ਅੱਜ ਉਹਨੇ ਅਕਾਲੀ ਦਲ ਨੂੰ ਛੱਡ ਕੇ ਤੇ ਆਮ ਪਾਰਟੀ ਦਾ ਪੱਲਾ ਫੜ ਲਿਆ, ਝਾੜੂ ਵਾਲੇ ਦੇ ਨਾਲ ਰਲ ਗਿਆ ਉਹ। ਅਸੀਂ ਜੀ ਧੰਨਵਾਦ ਕਰਦੇ ਹਾਂ ਝੰਡੇਕੇ ਪਰਿਵਾਰ ਦਾ, ਜਿਨ੍ਹਾਂ ਬਹੁਤ ਵੱਡਾ ਹੀ ਵਧੀਆ ਫੈਸਲਾ ਲਿਆ, ਆਮ ਆਦਮੀ ਪਾਰਟੀ ਦਾ ਪੱਲਾ ਜਿਨ੍ਹਾਂ ਫੜਿਆ।
ਜੀ ਅਵਤਾਰ ਸਿੰਘ ਜੀ, ਬਲਾਕ ਪ੍ਰਧਾਨ, ਆਮ ਆਦਮੀ ਪਾਰਟੀ ਹਲਕਾ ਪੱਟੀ।
ਕੀ ਕਹਿਣਾ ਚਾਹੁੰਦੇ ਜੋ ਅੱਜ ਗੁਲਜ਼ਾਰ ਸਿੰਘ ਦਾਰਾ ਝੰਡੇਕੇ ਦੇ ਪਰਿਵਾਰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ?
ਇਹ ਵੇਖੋ ਜੀ, ਬਹੁਤ ਜ਼ਿਆਦਾ ਖੁਸ਼ੀ ਵਾਲੀ ਗੱਲ ਆ। ਅੱਜ ਸਾਡੇ ਆਮ ਆਦਮੀ ਪਾਰਟੀ ਦਾ ਪਰਿਵਾਰ 'ਚ ਵਾਧਾ ਹੋਇਆ। ਸਰਦਾਰ ਦਾਰਾ ਸਿੰਘ ਦੇ ਗ੍ਰਹਿ ਵਿਖੇ ਜੋ ਅੱਜ ਇਕੱਠ ਹੋਇਆ, ਵੀਰ ਗੁਰਜੋਤ ਸਿੰਘ ਮਾਸਟਰ, ਉਹ ਵੀ ਅੱਜ ਬਹੁਤ ਵੱਡਾ ਪਰਿਵਾਰ ਆਪਦਾ, ਜਿੰਨੇ 35 ਪਰਿਵਾਰ ਅੱਜ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਆ। ਬਹੁਤ ਖੁਸ਼ੀ ਦੀ ਗੱਲ ਆ ਜੀ ਸਾਨੂੰ ਇਸ ਗੱਲ ਦੀ। ਕੈਪਟਨ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਜੋ ਅੱਜ ਇਹਨਾਂ ਦੇ ਗ੍ਰਹਿ ਵਿਖੇ ਪਹੁੰਚੇ ਆ, ਸਾਰਿਆਂ ਦਾ ਸਨਮਾਨ ਕੀਤਾ ਜੀ। ਅਸੀਂ ਵੀਰ ਦਾਰਾ ਸਿੰਘ, ਗੁਰਜੋਤ ਸਿੰਘ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੱਜ ਆਮ ਪਾਰਟੀ 'ਚ ਵਾਧਾ ਕੀਤਾ ਜੀ।
ਮੈਂਬਰ ਪੰਚਾਇਤ ਭੁਪਿੰਦਰ ਸਿੰਘ ਜੋਤੀ ਸ਼ਾਹ।
ਕੀ ਕਹਿਣਾ ਚਾਹੁੰਦੇ ਜੋ ਅੱਜ ਆਮ ਆਦਮੀ ਪਾਰਟੀ ਵਿੱਚ ਫਾਇਦਾ ਹੋਇਆ ਵਾ, ਅੱਜ ਕਾਫੀ ਪਰਿਵਾਰ ਸ਼ਾਮਲ ਹੋਏ?
ਅੱਜ ਜੀ ਬਹੁਤ ਖੁਸ਼ੀ ਦੀ ਗੱਲ ਆ ਕਿ ਜਿਹੜਾ ਝੰਡੇਕਾ ਪਰਿਵਾਰ ਬਹੁਤ ਵੱਡਾ ਪਰਿਵਾਰ ਆ, ਸਰਦਾਰ ਕਰਨੈਲ ਸਿੰਘ ਜੀ ਹੋਣੀ, ਇਹ ਕੋਈ 78 79 ਦੇ ਵਿੱਚ ਜਿਹੜੇ ਸੀ ਅਕਾਲੀ ਦਲ ਨਾਲ ਜੁੜੇ ਸੀ। ਉਹ ਤੋਂ ਪਹਿਲਾਂ ਇਹ ਸੁਰਿੰਦਰ ਕੈਰੋਂ ਦੀ ਮਦਦ ਕਰਦੇ ਹੁੰਦੇ ਸੀ। ਉਦੋਂ ਬਾਅਦ ਇਹਨਾਂ 40 ਤਕਰੀਬਨ 43 44 ਸਾਲ ਜਿਹੜੀ ਉਹ ਅਕਾਲੀ ਦਲ ਦੀ ਠੋਕ ਕੇ ਮਦਦ ਕੀਤੀ ਆ। ਕਿਸੇ ਵੀ ਤਰੀਕੇ ਦੀ ਮਦਦ ਹੋਵੇ, ਇਹਨਾਂ ਨੇ ਸਾਰਿਆਂ ਤਰੀਕਿਆਂ ਦੀ ਉਹਨਾਂ ਦੀ ਮਦਦ ਕੀਤੀ ਆ। ਤੇ ਅੱਜ ਤਕਰੀਬਨ 44 45 ਸਾਲ ਬਾਅਦ ਜਿਹੜੇ ਆ ਇਹਨਾਂ ਸਰਦਾਰ ਲਾਲਜੀਤ ਸਿੰਘ ਭੁੱਲਰ ਦੀਆਂ ਵਧੀਆ ਨੀਤੀਆਂ ਨੂੰ ਵੇਖ ਕੇ ਤੇ ਵਧੀਆ ਕੰਮ ਵੇਖ ਕੇ ਇਹਨਾਂ ਨੇ ਅੱਜ ਆਪਣੀ ਮਰਜ਼ੀ ਦੇ ਨਾਲ ਉਹਨਾਂ ਨੂੰ ਆਪਣੇ ਗ੍ਰਹਿ ਵਿਖੇ ਸਰਦਾਰ ਦਾਰਾ ਸਿੰਘ ਨੇ ਸੱਦ ਕੇ ਤੇ ਸਾਰੇ ਹੀ ਝੰਡੇਕੇ ਪਰਿਵਾਰ ਨੇ ਜਿਹੜਾ ਇਹ ਆਪ ਆਦਮੀ ਪਾਰਟੀ ਜਿਹੜੀ ਉਹ ਜੁਆਇਨ ਕਰ ਲਈ ਆ। ਬਹੁਤ ਖੁਸ਼ੀ ਦੀ ਗੱਲ ਆ, ਬਹੁਤ ਵੱਡਾ ਪਰਿਵਾਰ ਆ।
ਮੇਰੇ ਵੇਖਣ ਦੇ ਵਿੱਚ ਹੀ ਸਰਦਾਰ ਸ਼ਿੰਦਾ ਸਿੰਘ ਝੰਡੇਕਾ ਤੇ ਉਹਨਾਂ ਦੀ ਘਰ ਦੇ ਮਿਸਿਜ, ਉਹਨਾਂ ਦੇ ਦੋ ਇਕੱਠੇ ਮੈਂਬਰ ਸੀਗੇ ਝੰਡੇਕੇ ਦੇ। ਇਹ ਸਾਡੇ ਵੇਖਣ ਦੀ ਗੱਲ ਆ, ਉਦੋਂ ਪਹਿਲਾਂ ਵੀ ਕਹਿੰਦੇ ਵੀ ਝੰਡੇਕਿਆਂ ਦੇ ਦੋ ਮੈਂਬਰ ਹੀ ਬਣਦੇ ਰਹੇ ਆ ਤੇ ਬਹੁਤ ਸਲੂਕ ਵਾਲਾ ਪਰਿਵਾਰ ਆ।